ਵੀਰ ਬਣ ਕੇ ਧਿਆਨ ਨਾਲ ਸੁਣ ਲਿਓ, ਮੰਗਲਵਾਰ ਨੂੰ ਆਇਆ ਕਰੋ, ਆਪਣਾ ਚੈਨਲ ਵਾਲੇ ਮੁੰਡੇ ਦੇ ਪੀਵੀ ਉੱਨੀ ਵਾਲੇ ਦੇ BLACK D ਵਾਲੇ ਤੇ ਦੇਖ ਲਿਆ ਕਰੋ, ਉਹ ਤੇ ਸਾਰੀ ਖਬਰ ਪਾਉਂਦੇ ਆ। ਠੀਕ ਆ ਵੀਰੇ, ਜਿੰਨੀ ਵੀ ਡਿਟੇਲ ਹੁੰਦੀ ਹੈ ਇਹਦੇ ਚੈਨਲ ਤੇ ਪੈ ਜਾਂਦੀ ਆ, ਉਹ ਤੇ ਵੀਰ ਬਣ ਕੇ ਦੇਖ ਲਿਆ ਕਰੋ। ਜਿਹੜੀ ਵੀ ਅਪਡੇਟ ਹੁੰਦੀ ਹੈ ਮੁੰਡੇ ਨੂੰ ਕਹਿ ਦਾਂਗੇ ਅਸੀਂ ਵੀ ਨਾਲ ਦੀ ਨਾਲ ਪਾ ਦਿਆ ਕਰੂਗਾ। ਇਹਦੇ ਵੀਡੀਓ ਦੇਖ ਲਿਓ ਕੱਢ ਕੇ, ਉੱਤੇ ਦੇਖ ਲਓ ਵੀ ਅਸੀਂ ਮੰਗਲਵਾਰ ਦੀਆਂ ਕਿੰਨੀਆਂ ਵੀਡੀਓ ਪਾਤੀਆਂ, ਵੀ ਮੰਗਲਵਾਰ ਨੂੰ ਆਇਆ ਕਰੋ ਭਾਈ, ਮੰਗਲਵਾਰ ਨੂੰ ਆਇਆ ਕਰੋ। ਸਾਡੇ ਯਾਰ ਸਾਰੇ ਦੇਖੋ, ਤੁਹਾਨੂੰ ਹੀ ਪਤਾ ਮੁੰਡੇ ਜਿੰਨੇ ਵੀ ਨੇ ਸਾਰੇ ਕਬੀਲਦਾਰ ਨੇ, ਸਾਰੇ ਜਵਾਕਾਂ ਜੱਲੇ ਵਾਲੇ ਨੇ। ਇਹਨਾਂ ਨੇ ਆਪਦੇ ਘਰ ਦੇ ਕੰਮ ਵੀ ਦੇਖਣੇ ਹੁੰਦੇ ਨੇ। ਉਹ ਮੁੰਡੇ ਦੀ ਮੰਮੀ ਦਾ ਵਿਚਾਰੀ ਦਾ ਆਪਰੇਸ਼ਨ ਹੋਇਆ ਹੈ, ਉਹ ਹਾਲੇ ਹੁਣ ਗੇੜਾ ਮਾਰ ਕੇ ਆਇਆ। ਸਾਨੇ ਯਾਰ ਉਧਰ ਵੀ ਦੇਖਣਾ ਸਿਸਟਮ ਕਿਸੇ ਬੰਦੇ ਨੂੰ। ਹੁਣ ਤੁਹਾਨੂੰ ਪਤਾ ਸੀਜ਼ਨ ਦਾ ਟਾਈਮ ਆਗਾ, ਬੰਦੇ ਨੇ ਆਪਦੇ ਆਪਦੇ ਕੰਮ ਵੀ ਸਾਹਮਣੇ, ਕਣਕ ਤੂੜੀ ਸਾਰਿਆਂ ਨੇ ਸਾਂਭਣਾ ਹੀ ਹੈ। ਤੁਸੀਂ ਸੋਮਵਾਰ ਨੂੰ ਆ ਜਾਂਦੇ ਵੀਰ ਬਣ ਕੇ, ਸਾਡਾ ਵੀ ਕੰਮ ਰਹਿ ਜਾਂਦਾ। ਤਿੰਨ ਦਿਨ ਆਓ, ਜੇ ਮੰਗਲਵਾਰ, ਬੁੱਧਵਾਰ, ਵੀਰਵਾਰ ਨੂੰ ਨਹੀਂ ਗੱਲ ਹੁੰਦੀ ਸਾਰਿਆਂ ਦੀ, ਸ਼ੁੱਕਰਵਾਰ ਨੂੰ ਮੇਰਾ ਵਾਅਦਾ ਰਿਹਾ ਆਪਾਂ ਰਾਤ ਨੂੰ ਚੌਂਕੀ ਲਵਾ ਦਿਆ ਕਰਾਂਗੇ। ਜਿਨ੍ਹਾਂ ਦੇ ਟੋਕਨ ਕੱਟੇ ਹੋਏ ਉਹਨਾਂ ਨੂੰ ਚੌਥੇ ਦਿਨ ਮੈਂ ਬਾਬਾ ਜੀ ਨੂੰ ਕਹਿ ਦਿਆ ਕਰੂੰਗਾ ਵੀ ਦੱਸ ਕੇ ਤੋਰ ਦਿਓ। ਪਰ ਕਰੀਏ ਕੀ ਯਾਰ, ਬੱਸ ਹੋ ਜਾਂਦੀ ਆ ਬਾਬਾ ਜੀ ਦੀ ਵੀ ਇੰਨੇ ਇੰਨੇ ਘੰਟੇ ਲਗਾਤਾਰ ਬੈਠਣਾ ਕੋਈ ਹਾਸੀ ਖੇਡ ਨਹੀਂ ਹੈਗਾ। ਵੀਰ ਬਣ ਕੇ ਨਾ ਅਸੀਂ ਟੋਕਨ ਉਹੋ ਜਿਹੇ ਹਿਸਾਬ ਨਾਲ ਹੀ ਕੱਟਿਆ ਕਰਾਂਗੇ ਹੁਣ, ਉਹਨੇ ਕ ਜਿੰਨੇ ਕ ਫਿਰ ਨਿਬੜ ਜਿਆ ਕਰਨਾ। ਤੇ ਰਹੀ ਗੱਲ ਹੁਣ ਸਾਰੀ, ਜਿਨ੍ਹਾਂ ਨੇ ਮੈਨੂੰ ਬਹੁਤ ਬੰਦਿਆਂ ਦੇ ਫੋਨ ਆ ਰਹੇ ਨੇ ਵੀ ਫਲ ਪਵਾਉਣਾ ਕੁੜੀਆਂ ਨੇ, ਉਹ ਤੀਹ ਅਪ੍ਰੈਲ ਨੂੰ ਫਲ ਪੈਣਗੇ। ਹੁਣ ਭੰਡਾਰਾ ਚੱਲੂਗਾ ਆਪਣਾ ਚੌਵੀ ਤਰੀਕ ਨੂੰ ਸ਼ੁਰੂ ਹੈ ਸਪਤਾਹ। ਤਿਆਰੀਆਂ ਸਾਨੂੰ ਤੁਹਾਨੂੰ ਪਤਾ ਚੱਲ ਪਈਆਂ ਹੁਣ ਸਾਰੀਆਂ, ਦੀਪਮਾਲਾ ਪੈਣ ਲੱਗ ਗਈ, ਸਾਊਂਡ ਵਾਲੇ ਵੀ ਆ ਜਾਣਗੇ, ਹੁਣ ਸਾਰੀ ਤਿਆਰੀ ਉਰੇ ਚੱਲ ਪੈਣੀ ਆ। ਜਿੰਨਾ ਬੰਦਿਆਂ ਨੇ ਸੇਵਾ ਕਰਨੀ ਉਹ ਮੁੰਡਿਆਂ ਨੇ ਕੋਈ ਵੀ ਕਰ ਸਕਦਾ, ਭੈਣਾਂ ਵੀ ਕਰ ਸਕਦੀਆਂ ਨੇ। ਲੰਗਰ ਪਾਣੀ ਫੁੱਲ ਚੱਲਣਾ ਤੁਹਾਨੂੰ ਪਤਾ ਰਹੇ, ਸੱਤ ਦਿਨ ਲਗਾਤਾਰ ਦੇਸੀ ਘਿਓ ਦਾ ਲੰਗਰ ਚੱਲੂਗਾ। ਤੇ ਜਿਨ੍ਹਾਂ ਨੇ ਸੇਵਾ ਕਰਨੀ ਹੋਈ ਉਹ ਆ ਮੁੰਡੇ ਨੂੰ ਨਾਮ ਲਿਖਿਆ ਦਿਓ ਜਾਂ ਤਾਂ ਜਾਂ ਲਿਖਿਆ ਦਿਓ ਗੁਰਪਿਆਰ ਨੂੰ, ਠੀਕ ਆ, ਜਿਨ੍ਹਾਂ ਨੇ ਸੇਵਾ ਕਰਨੀ ਆ। ਬਾਕੀ ਸਪਤਾਹ ਦੇ ਵਿੱਚ ਜਿੰਨੀ ਵੀ ਸੇਵਾ ਚੱਲੂਗੀ, ਕਿਸੇ ਨੇ ਕੋਈ ਖੰਡ ਦਾ ਥੈਲਾ ਜ਼ਰੂਰ ਲਿਖਿਆ ਦਿਆ ਕਰੋ ਯਾਰ, ਪੰਦਰਾਂ ਸੋਲਾਂ ਸੌ ਦਾ ਖੰਡ ਦਾ ਥੈਲਾ, ਕੋਈ ਚੌਲਾਂ ਦੀਆਂ ਬੋਰੀਆਂ ਦੇ ਉਹ ਥੈਲੇ ਜੇ ਦੇ ਦਿਆ ਕਰੋ, ਵਧੀਆ ਚੌਲ ਬਣਦੇ ਨੇ ਉਰੇ। ਦੇਸੀ ਚੌਲ ਨਹੀਂ ਕਿਸੇ ਨੂੰ ਖਾਂਦੇ, ਕਿਸੇ ਦੇ ਪਥਰੀ ਨਹੀਂ ਠਾਲਦੇ ਅਸੀਂ, ਵਧੀਆ ਚੀਜ਼ ਖਵਾਵਾਂਗੇ ਸਾਰਿਆਂ ਨੂੰ। ਸਾਰਾ ਦੇਸੀ ਘਿਓ ਚ ਹੀ ਚੱਲੂਗਾ, ਦੁੱਧ ਦੀ ਚੀਜ਼ ਬਣੂਗੀ ਸਾਰੀ ਜਿੰਨੀ ਵੀ ਬਣਨੀ ਹੈ। ਮੈਨੂੰ ਲੱਗਦਾ ਜਿਨ੍ਹਾਂ ਨੂੰ ਤਾਂ ਪਹਿਲਾਂ ਪਤਾ ਸਪਤਾਹ ਦਾ, ਉਹਨਾਂ ਦਾ ਮੈਨੂੰ ਲੱਗਦਾ ਨਵੇਂ ਹੋਣੇ ਸਾਰੇ, ਪਤਾ ਨਹੀਂ ਹੋਣਾ ਵਿੱਚ ਕਈਆਂ ਨੂੰ ਤਾਂ ਪਤਾ ਹੈ ਸਪਤਾਹ ਤੇ ਕੀ ਕੁਝ ਚੱਲਦਾ ਉਰੇ, ਪੈਰ ਰੱਖਣ ਨੂੰ ਜਗ੍ਹਾ ਨਹੀਂ ਹੋਊਗੀ ਉਦਣ ਉਰੇ। ਉਰੇ ਸਾਰਾ ਲੰਗਰ ਹਾਲ ਚੱਲ, ਜਿਹੜਾ ਕੋਈ ਚੱਲ ਬਾਬੇ ਦੀ ਕਿਰਪਾ ਨਾਲ ਵਧੀਆ ਹੁੰਦਾ ਘਰੋਂ ਬਾਹਰੋਂ, ਕੋਈ ਖੰਡ ਦਾ ਥੈਲਾ ਦੇ ਜਾ ਕਰੋ, ਦੋ ਹਜ਼ਾਰ ਦਾ ਥੈਲਾ ਕੋਈ ਜ਼ਿਆਦਾ ਨਹੀਂਗਾ, ਉਹ ਵੀ ਤਾਂ ਲੱਗੀ ਜਾਂਦੇ ਨੇ, ਡਾਕਟਰਾਂ ਲਵੇ ਜਾਂਦੇ ਚੁੱਪ ਕਰਕੇ ਦੇ ਆਉਂਦੇ, ਇੱਥੇ ਲੰਗਰ ਪਾਣੀ ਚ ਦੇ ਦੋਗੇ ਉਹੀ ਡਾਕਟਰਾਂ ਕੰਨੀ ਬਚ ਜਾਣਗੇ। ਨੀਰਾਪੁਰਾ ਇਹ ਨਾ ਕਹੋ ਵੀ ਸਾਡੀ ਬਾਬੇ ਨਾਲ ਗੱਲ ਹੋ ਗਈ ਵੀ ਤਾਂ ਹੀ ਠੀਕ ਹੋਣਾ। ਬਾਬੇ ਦਾ ਰੋਜ਼ਾ ਬਣਿਆ ਹੋਇਆ ਨਾ, ਬਾਬੇ ਦੇ ਰੋਜ਼ੇ ਅੱਗੇ ਅਰਜ਼ ਦੁਆ ਕਰਿਆ ਕਰੋ ਗਿਆਰਵੀਂ ਵਾਲੇ ਪੀਰ ਅੱਗੇ। ਸਾਰੇ ਵੀਰ ਬਣ ਕੇ ਨੇ, ਜਿੰਨੀਆਂ ਵੀ ਮੇਰੀਆਂ ਭੈਣਾਂ ਨੇ, ਹੱਥ ਜੋੜ ਕੇ ਬਾਬੇ ਦੇ ਰੋਜ਼ੇ ਅੱਗੇ ਅਰਜ਼ ਦੁਆ ਕਰਿਆ ਕਰੋ। ਜਿਹੜੀ ਵੀ ਪਹਿਲਾਂ ਤਾਂ ਆਉਂਦੇ ਆ ਮੱਥਾ ਟੇਕਣ, ਜਦੋਂ ਬਾਬਾ ਜੀ ਵਗ ਜਾਂਦੇ ਨੇ ਮੱਥਾ ਟੇਕਣ ਭੇਜ, ਉਦੋਂ ਮੱਥਾ ਟੇਕ ਲਿਆ ਕਰੋ ਬਾਬੇ ਅੱਗੇ, ਦੋਹੇ ਹੱਥ ਜੋੜ ਕੇ ਅਰਜ਼ ਦੁਆ ਕਰਿਆ ਕਰੋ ਵੀ ਤਾਂ ਕਿ ਜਿਹੜੀ ਵੀ ਮੰਨਤ ਲੈ ਕੇ ਆ ਉਹ ਪਹਿਲਾਂ ਆਪਦੇ ਮਨ 'ਚ ਇੱਥੇ ਬਾਬੇ ਅੱਗੇ ਅਰਜ਼ ਦੁਆ ਕਰਿਆ ਕਰੋ, ਉਦੋਂ ਬਾਅਦ 'ਚ ਬਾਬੇ ਨੂੰ ਕੰਨ ਦਿਖਾਇਆ ਕਰੋ। ਠੀਕ ਆ ਬਾਈ ਜੀ, ਸਾਰਿਆਂ ਨੂੰ ਕਹਿ ਰਿਹਾ ਵੀਰੇ, ਜਿਹੜੇ ਬਾਹਰ ਵਾਲੇ ਨੇ ਜਿਨ੍ਹਾਂ ਦੇ ਬੀਜੇ ਬੂਜੇ ਅੜੇ ਨੇ, ਉਹ ਤੀਹ ਅਪ੍ਰੈਲ ਨੂੰ ਕਰਾਵਾਂਗੇ, ਸਾਰਿਆਂ ਦਾ ਕੰਮ ਕਰਾਉਂ। ਉਦਣ ਦਿਨ ਟਾਈਮ ਮਿੰਟਾਂ ਦਾ ਵੀ ਟਾਈਮ ਲੈ ਜਾਓ ਬਾਬੇ ਤੋਂ, ਤੀਹ ਅਪ੍ਰੈਲ ਨੂੰ ਸਪਤਾਹ ਦਾ ਜੱਗ ਆ ਨਾ ਜਿਹੜਾ, ਬਹੁਤ ਵੱਡਾ ਜੱਗ ਹੁੰਦਾ। ਹਾਂਜੀ ਹਾਂਜੀ ਵੀਰੇ, ਮੈਂ ਤਾਂ ਹੀ ਦੱਸ ਰਿਹਾ, ਚਲੋ ਜਿਹੜੇ ਪਹਿਲੀ ਵਾਰ ਆਏ ਨੇ ਬਾਕੀ ਵਿੱਚ ਆਉਂਦੇ ਵੀ ਰਹਿੰਦੇ ਨੇ ਬੰਦੇ ਹਨੀ ਸਪਤਾਹ ਤੇ। ਸਪਤਾਹ ਨੂੰ ਬਹੁਤ ਵੱਡਾ ਦਿਨ ਹੋਊਗਾ ਕਿਉਂਕਿ ਸਾਰੇ ਬਾਬੇ ਦਾ ਦੇਵੀ ਦੇਵਤਿਆਂ ਦਾ ਪਹਿਰਾ ਹੋਊਗਾ ਤੁਹਾਨੂੰ, ਬਹੁਤ ਵੱਡਾ ਇਕੱਠ ਹੋਊਗਾ। ਰਾਤ ਨੂੰ ਪਾਉਣ ਲੱਗੂਗੀ ਸੱਤ ਵਜੇ ਤੋਂ ਲੈ ਕੇ ਸਵੇਰ ਦੇ ਪੰਜ ਵਜੇ ਤੱਕ, ਗਿਆਰਾਂ ਘੰਟੇ ਪਾਉਣ ਲਵਾਵਾਂਗੇ, ਠੀਕ ਆ। ਸਾਰਿਆਂ ਨੂੰ ਉਹ ਕਰਾਂਗੇ। ਉਰੇ ਜਿੱਥੇ ਬਾਬਾ ਜੀ ਲੱਗਣਗੇ ਉਹਦੇ ਵਿੱਚ ਅਸੀਂ, ਮੈਂ ਸਿੱਧੀ ਸਾਫ਼ ਜੀ ਗੱਲ ਆ, ਕੋਈ ਅੰਦਰ ਵੀਆਈਪੀ ਬੰਦਾ ਨਹੀਂ ਮੈਂ ਬਿਠਾਉਣਾ। ਆਪਦਾ ਪਹਿਲਾਂ ਸੋਚ ਕੇ ਆਓ, ਵੀਡੀਓ ਦੇ ਆਪਦੇ ਪਹਿਲਾਂ ਹੀ ਦੇਖ ਲੈਣਗੇ ਉਹ। ਕਿਸੇ ਨੂੰ ਅਸੀਂ ਅੰਦਰ ਨਹੀਂ ਬਿਠਾਉਣਾ, ਕੱਲਾ ਬਾਬਾ ਜੀ ਹੋਣਗੇ ਬਸ। ਉਰੇ ਅੱਧ ਤੋਂ ਜ਼ਿਆਦਾ ਅੰਦਰ ਇਕੱਠ ਕਰ ਲੈਂਦੇ, ਪਿੱਛੇ ਸੰਗਤ ਨੂੰ ਬਾਬਾ ਨਹੀਂ ਦਿੰਦਾ ਫਿਰ। ਯਾਰ ਅਗਲਾ ਐਡੀ ਦੂਰੋਂ ਉਮੀਦ ਲੈ ਕੇ ਆਉਂਦਾ, ਬਾਬਾ ਨੂੰ ਦੇਖਣ ਵਾਸਤੇ ਹੀ ਹੁੰਦਾ। ਸਾਨੂੰ ਹੁਣ ਅਸੀਂ ਤਾਂ ਇੱਥੇ ਫਰੀ ਜਾ ਰਾਂਗੇ, ਅਗਲੇ ਸਾਨੂੰ ਥੋੜੂ ਦੇਖਣਾਗਾ ਜਾਂ ਤੁਹਾਨੂੰ ਦੇਖਣਾਗਾ। ਅਗਲੇ ਬੈਠੇ ਨੇ, ਅਗਲੇ ਨੇ ਬਾਬਾ ਦੇਖਣਾ, ਬਾਬੇ ਨੂੰ ਦੇਖਣਾ। ਅਗਲੇ ਹੱਥ ਬੰਨ ਕੇ ਬੇਨਤੀ ਹੈ, ਸਾਡੇ ਸੇਵਾਦਾਰ ਵੀ ਨੇ ਜਿੰਨੇ ਆਪਦੇ ਬਾਹਰ ਰਹਿਣ ਉਦਣ, ਜਿਨ੍ਹਾਂ ਨੇ ਸੇਵਾ ਕਰਨੀ ਉਹ ਮੁੰਡਿਆਂ ਨੂੰ ਨਾਮ ਜ਼ਰੂਰ ਲਿਖਿਆ ਦਿਓ ਵੀਰ ਬਣ ਕੇ। ਮਾਤਾ ਵੀ ਮਾਤਾ ਵੀ ਭਾਂਡਿਆਂ ਦੀ ਵੀ ਸੇਵਾ ਚੱਲੂਗੀ, ਪ੍ਰਸ਼ਾਦੇ ਦੀ ਵੀ ਸੇਵਾ ਚੱਲੂਗੀ ਜੀ। ਜਿਹੜੇ ਮਾਤਾ ਕਹਿ ਦਿੰਦੇ ਨੇ ਸੌ ਰੁਪਈਆ ਦਾ ਜ਼ਿਆਦਾ ਉਹ ਆ, ਸਾਨੂੰ ਦੱਸ ਦਿਆ ਕਰੋ, ਸੌ ਰੁਪਈਆ ਲੈ ਜਾ ਕਰੋ ਭਾਈ ਆਪਦਾ, ਜਿਹਨਾਂ ਨੂੰ ਕੋਈ ਜ਼ਿਆਦਾ ਦਿੱਕਤ ਆਉਂਦੀ ਹੈ। ਲੱਖ ਤੋਂ ਲੱਖ ਰੁਪਈਏ ਦਾ ਬਣਦਾ ਨਹੀਂ ਟੋਕਨਾਂ ਦਾ, ਤੁਸੀਂ ਹਿਸਾਬ ਲਾ ਲਓ ਦਿਨ ਰਾਤ ਲੰਗਰ ਚੱਲ ਰਿਹਾ। ਨਹੀਂ ਮੈਂ ਦੱਸ ਰਿਹਾ ਤੁਹਾਨੂੰ ਸਾਰਿਆਂ ਨੂੰ, ਜਿਹੜੇ ਨੂੰ ਬਾਈ ਬਣ ਕੇ ਕੋਈ ਸੌ ਰੁਪਏ ਦੀ ਦਿੱਕਤ ਹੁੰਦੀ ਹੈ ਨਾ ਦਿਆ ਕਰੋ, ਤੁਸੀਂ ਖਾ ਲਓ ਪੀ ਲਓ ਬਸ ਇੰਨੇ ਬਾਤ। ਪਤਾ ਕੀ ਹੈ, ਸਾਡੇ ਸੇਵਾਦਾਰਾਂ ਨੂੰ ਇਹ ਚੀਜ਼ਾਂ ਨਾ ਬੋਲਿਆ ਕਰੋ। ਉਹ ਤੁਹਾਡੇ ਸਾਹਮਣੇ ਦਿਨ ਰਾਤ ਲੰਗਰ ਚਲਾ ਰੱਖਿਆ ਸੀ ਨੇ। ਹੁਣ ਸਾਡੇ ਲਵੇ ਕਿਹੜਾ ਭਈ ਕਿੱਲੇ ਨੇ ਵੀ ਉੱਥੋਂ ਕਣਕ ਵੱਢ ਕੇ ਚਲਾ ਦਾਂਗੇ। ਸੰਗਤ ਦਾ ਜਿੰਨਾ ਕੁ ਉਹ ਚੜਦਾ ਉਹਨਾਂ ਕੁ ਉਦੋਂ ਦੁੱਗਣਾ ਤਾਂ ਲੱਗ ਜਾਂਦਾ। ਆ ਹੁਣ ਸਪਤਾਹ ਤੇ ਦੇਖ ਲਿਓ ਕਿੰਨਾ ਖਰਚਾ ਆਊਗਾ, ਸੋਥੋਂ ਖਾਤਾ ਵੀ ਨਹੀਂ ਜਾਣਾ, ਇੰਨੀ ਪਿਓਰ ਚੀਜ਼ ਬਣਦੀ ਆ ਉਰੇ। ਨਹੀਂ ਸਾਨੂੰ ਕੀ ਲੋੜ ਆ ਗਈ, ਇਸ ਤਾਂ ਜਿਹੋ ਜਿਹਾ ਮਰਜ਼ੀ ਬਣਾ ਕੇ ਸਿੱਟਦੀ ਏ, ਪਰ ਅਸੀਂ ਨੇ ਕਦੇ ਉਹ ਨਹੀਂ ਕਹਦਾ। ਬਾਬੇ ਨੂੰ ਬਹੁਤ ਵਧੀਆ ਲੰਗਰ ਚਲਾਉਣ ਦਾ ਹੋਆ ਸਾਡੇ ਬਾਬੇ ਨੂੰ। ਫਿਰ ਤੁਹਾਡੇ ਨਾਲ ਬਾਬਾ ਜੀ ਸਾਰਿਆਂ ਨਾਲ ਬੰਦਿਆਂ ਨਾਲ ਗੱਲ ਕਰਦੇ ਨੇ ਜਿੰਨੇ ਆਉਂਦੇ, ਕਿਸੇ ਨਾਲ ਐ ਨਹੀਂਗਾ ਕੋਈ ਭੱਜ ਕੇ ਗੱਲ ਪੈ ਗਈ, ਕਿਸੇ ਨੂੰ ਭੱਜ ਕੇ ਬੋਲਦੇ ਨੇ। ਤੁਹਾਡੇ ਸਾਰਿਆਂ ਨਾਲ ਪਿਆਰ ਨਾਲ ਇਹ ਗੱਲ ਹੁੰਦੀ ਆ ਬਈ। ਕਿੰਨੇ ਬੰਦੇ ਮਿਲੇ ਹੋ ਜਿਹੜੇ ਨਹੀਂ ਮਿਲੇ, ਚੱਲ ਜਿਹੜੇ ਮਿਲੇ ਨੇ ਉਹਨਾਂ ਨੇ ਤਾਂ ਗੱਲ ਕਰੀ ਆ ਬਾਈ। ਤੁਹਾਡੇ ਨਾਲ ਕਿਸੇ ਨੇ ਬਾਬੇ ਨੇ ਕਰੀ ਆ ਕਦੇ ਕਦੇ ਗੁੱਸੇ ਨਾਲ ਗੱਲ ਕਰੀ ਆ? ਫਿਰ ਤੁਸੀਂ ਹੋਰ ਬਾਬਿਆਂ ਦੇ ਬਾਗ 'ਚ ਗਲਤ ਬੰਨਾਂ ਤਾਂ ਗੱਲ ਨਹੀਂ ਕਰਦੇ ਹੋ। ਇੱਕ ਵੀਰ ਬਣ ਕੇ ਰਿਕੁਐਸਟ ਹੋਰ ਆ ਮੇਰੀ, ਬੈਨਰ ਲਾਤੇ ਸੀ ਨੇ ਜਰਦਾ ਬੀੜੀ ਸਰਗਟ ਬਾਈ ਬਣ ਕੇ ਦਰਬਾਰ 'ਚ ਨਾ ਲੈ ਕੇ ਆਏ, ਠੀਕ ਆ। ਲੋਕ ਇਹ ਚੀਜ਼ ਦੀ ਵੀਡੀਓ ਪਾ ਦਿੰਦੇ ਨੇ ਵੀ ਇਹ ਨਸ਼ਾ ਪ੍ਰਮੋਟ ਕਰਦੇ ਨੇ। ਨਾ ਤਾਂ ਸਾਡਾ ਬਾਬਾ ਹੀ ਨਸ਼ਾ ਕਰਦਾ, ਨਾ ਸਾਡੇ ਸੇਵਾਦਾਰ ਕਰਦਾ। ਆ ਕੂਲ ਕੂਲ ਲਿਪਾਂ ਜੀਆਂ ਮੇਰਾ ਵੀਰ ਬਣ ਕੇ ਬਾਹਰ ਧਰਿਆ ਕਰੋ, ਜਿਹੜੇ ਲਾਉਂਦੇ ਵੀ ਚਲੋ ਠੀਕ ਆ, ਪਰ ਦਰਬਾਰ ਤੋਂ ਬਾਹਰ ਵੀਰ ਬਣ ਕੇ। ਉਰੇ ਪਤਾ ਕੀ ਆ ਮਾਹੌਲ ਤੁਹਾਨੂੰ ਪਤਾ ਹੁਣ ਅੱਜ ਕੱਲ ਕਿੰਨਾ ਨੇ ਖਰਾਬ ਕਰਿਆ ਉਹਨਾਂ ਨੇ। ਇੱਕ ਨੱਦੇ ਬੰਦੇ ਨੇ ਵਿਹਲੇ ਨੇ ਅੱਜ ਕੱਲ, ਉਹ ਇੱਕ ਨੱਦੇ ਨੇ ਵੀਡੀਓ ਪਾਤੀ ਯਾਰ ਦਰਬਾਰ ਦਾ ਨਾਮ ਬਹੁਤ ਬਦਨਾਮ। ਵੀਰ ਬਣ ਕੇ ਆਪਦਾ ਪਰ ਹੀ ਕੱਢਿਆ ਕਰੋ ਕੂਲ ਲਿਪਾਂ ਵਾਲੀਆਂ ਪੁੜੀਆਂ। ਪਰ ਵੀਰ ਬਣ ਕੇ ਰਿਕੁਐਸਟ ਆ ਬਾਈ ਬਣ ਕੇ ਬੀੜੀਆਂ ਜਰਦਾ ਉਧਰ ਇੱਕ ਲੰਗਰ ਹਾਲ 'ਚ ਨਾ ਵੀਰ ਬਣ ਕੇ ਹਰੇਕ ਬੰਦਾ ਨਾ ਲੰਗਰ ਹਾਲ 'ਚ ਜਾਇਆ ਕਰੋ। ਜਿਹੜੇ ਲੰਗਰ ਦੀ ਸੇਵਾ ਕਰ ਰਹੇ ਨੇ ਸਿਰਫ ਉਹੀ ਬੰਦੇ ਜਾਣ, ਦਸ ਬੰਦੇ। ਲੰਗਰ ਸਾਰਿਆਂ ਵਾਸਤੇ ਬਣਦੇ ਆ, ਇੱਕ ਨਦੀ ਭੇੜ ਹੁੰਦੀ ਹੈ ਇਹ ਜੀ ਕੰਮ ਖਰਾਬ ਕਰਨ ਵਾਸਤੇ, ਫਿਰ ਉਹਦੇ ਨਾਲ ਸਾਰਿਆਂ ਨੂੰ ਨਾ ਭੁਗਤਣਾ ਪੈ ਜੇ। ਤੇ ਜਿਹੜਾ ਸਪਤਾਹ ਦੇ ਵਿੱਚ ਲੰਗਰ ਬਣਨਾ ਘੱਟੋ ਘੱਟ ਦਸ ਬਾਰਾਂ ਤਰ੍ਹਾਂ ਦੀਆਂ ਤਾਂ ਬਰਫੀਆਂ ਬਣਨਗੀਆਂ, ਖੋਆ ਲੱਡੂ ਲੱਡੂ ਸਾਰਾ ਕੁਛ ਏ ਟੂ ਜ਼ੈਡ ਬਣੂ। ਮੈਨੂੰ ਤਾਂ ਆਈਟਮਾਂ ਵੀ ਨਹੀਂ ਯਾਦ ਵੀ ਪੈਂਹਠ ਕੁ ਆਈਟਮਾਂ ਹੋ ਜਾਂਦੀਆਂ ਨੇ। ਸੱਤ ਦਿਨ ਪਹਿਲਾਂ ਦੇਸੀ ਘਿਓ ਦਾ ਲੰਗਰ ਚੱਲੂਗਾ, ਚੌਵੀ ਤੋਂ ਖੁੱਲ ਜੂਗੀ ਸਪਤਾਹ, ਉਨੱਤੀ ਤੱਕ ਡੇਲੀ। ਤੀਹ ਤਰੀਕ ਨੂੰ ਫਿਰ ਸਵੇਰੇ ਅੱਠ ਵਜੇ ਤੋਂ ਲੈ ਕੇ ਸ਼ਾਮ ਦੇ ਛੇ ਵਜੇ ਤੱਕ ਭੰਡਾਰਾ ਚੱਲੂਗਾ। ਲੰਗਰ ਦੇ ਵਿੱਚ ਜਿਨ੍ਹਾਂ ਨੇ ਕੋਈ ਸੇਵਾ ਪਾਉਣੀ ਹੈ, ਹੁਣ ਮੈਂ ਦੱਸ ਦਿੰਦਾ ਵੀਰ ਬਣ ਕੇ, ਚੌਲ ਵੀ ਬਣਨਗੇ ਵਿੱਚ, ਆਟਾ, ਮੈਦਾ, ਘਿਓ ਜਿਨ੍ਹਾਂ ਨੇ ਪਾਉਣਾ ਦੇਸੀ ਘਿਓ ਪਾ ਦਿਓ ਜਿਨ੍ਹਾਂ ਨੇ ਪਾਉਣਾ ਹੋਇਆ, ਜਿਨ੍ਹਾਂ ਨੇ ਲੰਗਰ 'ਚ ਸੇਵਾ ਪਾਉਣੀ ਹੋਈ। ਖੰਡ ਖੰਡ ਦਾ ਥੈਲਾ ਤੇ ਇੱਕ ਇੱਕ ਤਾਂ ਜ਼ਰੂਰ ਲਿਖਿਆ ਦਿਆ ਕਰੋ ਯਾਰ, ਇੱਕ ਇੱਕ ਤਾਂ ਪਾਏ ਦੇਣਗੇ ਲਗਭਗ ਸਾਰੇ। ਇਹ ਚੈਨਲ ਤੇ ਜਿਹੜਾ ਨੇ ਵੀਡੀਓ ਦੇਖਣੀ ਆ ਮੁੰਡੇ ਦੇ ਚੈਨਲ ਤੇ ਦੇਖ ਲਓ, ਪੀਵੀ ਉੱਨੀ BLACK D ਵਾਲੇ ਤੇ।
ਹਾਂਜੀ, ਚੌਂਕੀ ਤੇ ਜਿਹੜੀ ਪੌਣ ਲੱਗਣੀ ਆ ਤੀਹ ਤਰੀਕ ਨੂੰ, ਊਂ ਵੈਸੇ ਡੇਲੀ ਕਥਾ ਹੋਇਆ ਕਰੂਗੀ, ਪੰਡਤ ਕਥਾ ਕਰ ਰਿਹਾ ਕਰਨਗੇ ਤੇ ਬਾਬਾ ਜੀ ਉਰੇ ਰਹਿਣਗੇ ਚੌਵੀ ਘੰਟੇ ਉਦਣ। ਜਿਨ੍ਹਾਂ ਨੇ ਮਿਲਣਾ ਹੋਇਆ ਸਪਤਾਹ ਦੇ ਵਿੱਚ ਚੌਵੀ ਤੋਂ ਲੈ ਕੇ ਤੀਹ ਤੱਕ, ਉਨੱਤੀ ਤੱਕ ਮਿਲ ਸਕਦੇ ਨੇ ਉਹ ਬਾਬਾ ਜੀ ਨੂੰ ਲਗਾਤਾਰ। ਉਹ ਬਿਨਾਂ ਉਹ ਤੋਂ ਟੋਕਨਾਂ ਤੋਂ ਮਿਲਣਗੇ, ਉਰੇ ਬਹਿ ਕੇ ਦੱਸਿਆ ਕਰਨਗੇ। ਜਦੋਂ ਜਿਨ੍ਹਾਂ ਨੇ ਮਿਲਣਾ ਹੋਇਆ ਚੌਵੀ ਤੋਂ ਤੀਹ, ਸੱਤ ਦਿਨ ਉਰੇ ਹੋਣਗੇ ਬਾਬਾ ਜੀ, ਉਹ ਮਿਲ ਸਕਦੇ ਨੇ ਆ ਕੇ। ਬਾਕੀ ਜਿਹੜੇ ਬਾਹਰਲੇ ਨੇ, ਇੱਕ ਆ ਬਾਹਰ ਵਾਲਿਆਂ ਲਈ ਸੁਣ ਲਓ ਵੀਰ ਬਣ ਕੇ, ਜਿਹੜੇ ਬਾਹਰ ਵਾਲੇ ਨੇ ਉਹ ਬਾਬਾ ਜੀ ਨਾਲ ਬਾਹਰ ਹੀ ਕੰਟੈਕਟ ਕਰ ਲਿਆ ਕਰੋ। ਬਾਬਾ ਜੀ ਬਾਹਰ ਜਾਣਗੇ ਕੈਨੇਡਾ, ਤੁਹਾਨੂੰ ਦੱਸ ਦਾਂਗੇ ਜਦੋਂ, ਉਦੋਂ ਮੁੰਡੇ ਉਧਰੇ ਬਾਹਰ ਹੀ ਫੋਨ ਕਰ ਲਿਆ ਕਰੋ, ਉੱਥੇ ਹੀ ਮਿਲ ਲੈਣਗੇ ਬਾਬਾ ਜੀ ਨੂੰ। ਠੀਕ ਹੈ ਜੀ।